ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆਪ ਸਭ ਦਾ? ਸੋ ਅੱਜ ਆਪਾਂ ਚੱਲਦੇ ਹਾਂ ਜੀ ਗੁਆਂਢੀਆਂ ਦੇ ਘਰ ਆਪਣੇ ਉਹਨਾਂ ਨੂੰ ਮਿਲਣ। ਤੇ ਵੈਸੇ ਵੀ ਜਿੱਦਣ ਦੀ ਮੈਂ ਆਈ ਹਾਂ, ਮੈਨੂੰ ਨਾ ਕਿਤੇ ਕਿਸੇ ਨਾਲ ਗੱਲਾਂ ਬਾਤਾਂ ਜੀਆਂ ਦਾ ਆਂਢ ਗੁਆਂਢ 'ਚ ਜਾਣ ਦਾ ਉਹ ਨਹੀਂ ਮਿਲਿਆ। ਬਾਕੀ ਜਿਨ੍ਹਾਂ ਨੇ ਤੁਹਾਨੂੰ ਪਤਾ ਕਿ ਆਪਾਂ ਨੂੰ ਕਿਹਾ ਹੁੰਦਾ, ਉੱਥੇ ਤਾਂ ਫਿਰ ਜਾਣਾ ਬਹੁਤ ਜ਼ਰੂਰੀ ਹੋ ਜਾਂਦਾ। ਤੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਉੱਥੇ। ਹੁਣ ਜਵਾਕ ਜੱਲਾ ਨਾਲ ਜਾ ਰਹੇ ਆ, ਤਿਆਰ ਹੋਣ ਤੇ ਟਾਈਮ ਤਾਂ ਜ਼ਰੂਰ ਲੱਗ ਗਿਆ ਕਿਉਂਕਿ ਬੱਚੇ ਆ ਤੇ ਇਹਨਾਂ ਦਾ ਕਰਕੇ ਥੋੜ੍ਹਾ ਜਿਹਾ ਸਾਨੂੰ ਟਾਈਮ ਲੱਗ ਗਿਆ। ਤੇ ਬਾਕੀ ਮੈਨੂੰ ਮੰਮੀ ਕਹਿੰਦੇ ਕਿ ਸੂਟ ਤੂੰ ਵੀ ਫਿੱਕਾ ਪਾਇਆ ਹੈਗਾ। ਮੈਂ ਕੀ ਕਰਾਂ ਜੀ, ਮੇਰੀ ਇਹ ਜਿਹੜੀ ਫਿੱਕੇ ਵਾਲੀ ਚੋਇਸ ਹੈ ਜਾਂਦੀ ਨਹੀਂ ਹੈਗੀ ਕਿ ਮੈਨੂੰ ਐਂ ਲੱਗਦਾ ਵੀ ਗਰਮੀ ਦੇ ਵਿੱਚ ਤਾਂ ਗੂੜ੍ਹਾ ਸੂਟ ਮੈਨੂੰ ਪਾਉਣਾ ਮੁਸ਼ਕਿਲ ਆ। ਮੈਂ ਲੈਂਦੀ ਵੀ ਫਿੱਕੇ ਹੀ ਆ ਸਾਰੇ। ਹੁਣ ਮੰਮੀ ਕਹਿੰਦੇ ਜਿੰਨੇ ਸੂਟ ਲੈ ਕੇ ਆਈ ਆਂ ਫਿੱਕੇ ਲੈ ਕੇ ਆਈ ਆਂ, ਤੇ ਗੂੜ੍ਹਾ ਸੂਟ ਤੈਨੂੰ ਕਿਉਂ ਨਹੀਂ ਆਦਤ ਪਾਉਂਦੀ ਪਾਉਣ ਦਾ। ਤੇ ਹੁਣ ਮੈਂ ਫੇਰ ਆਪਦੇ ਆਪ ਨੂੰ ਸੋਚਦੀ ਹਾਂ ਵੀ ਕੀ ਕਰਾਂ, ਮੈਨੂੰ ਰੰਗ ਹੀ ਇਦਾਂ ਦੇ ਫਿੱਕੇ ਫਿੱਕੇ ਜਿਹੇ ਪਸੰਦ ਆ। ਗਰਮੀ ਦੇ ਵਿੱਚ ਗੂੜ੍ਹਾ ਰੰਗ ਦੇਖਣਾ ਵੀ ਨਹੀਂ ਵਧੀਆ ਲੱਗਦਾ। ਸੋ ਇਹ ਵਾਰਤਾਲਾਪ ਜਿਹੜੀ ਮੇਰੀ ਤੇ ਮੇਰੀ ਮੰਮੀ ਦੇ ਵਿੱਚ ਹੋਈ, ਤੇ ਹੁਣ ਆਪਾਂ ਚੱਲਦੇ ਹਾਂ ਜੀ।
ਹੁਣ ਜੀ ਆਪਾਂ ਗਵਾਂਢੀਆਂ ਦੇ ਆਪਣੇ ਦੇ ਆਏ, ਮਿਲ ਆਏ ਉਹਨਾਂ ਨੂੰ, ਬਹੁਤ ਵਧੀਆ ਲੱਗਿਆ ਆਪਾਂ ਨੂੰ ਉਹਨਾਂ ਦੇ ਘਰੇ ਜਾ ਕੇ ਜੀ। ਤੇ
ਮੇਰਾ ਮਨ ਵੀ ਐਂ ਜੀ ਸੀ ਵੀ ਚਲੋ ਆਏ ਆ, ਥੋੜਾ ਕਿਸੇ ਨਾਲ ਮਿਲ ਜੁਲ ਆਈਏ।
ਤੇ ਹੁਣ ਆਪਾਂ ਐਲਬਮ ਦੇਖਦੇ ਹਾਂ ਤੇ ਨਹੀਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿਸ ਤਰ੍ਹਾਂ ਦੀਆਂ ਫੋਟੋਆਂ ਜਿਹੜੀਆਂ ਮਨਦੀਪ ਦੇ ਵਿਆਹ ਦੀਆਂ ਆਈਆਂ ਤੇ ਕਿਵੇਂ ਲੱਗੀਆਂ, ਤਾਂ ਉਹ ਤੁਹਾਨੂੰ ਦੱਸਦੇ ਹਾਂ।
ਜੋ ਵੀ ਅਸੀਂ ਵਿੱਚ ਦੇਖਾਂਗੇ ਕਿਹਦੀ ਫੋਟੋ ਸੋਹਣੀ ਆਈ ਹੈ, ਕਿਹਦੀ ਨਹੀਂ।
ਸਹੀ ਗੱਲ, ਜਦੋਂ ਅਸੀਂ ਇਕੱਠੀਆਂ ਬੈਠ ਕੇ ਦੇਖਾਂਗੇ ਸਾਨੂੰ ਜ਼ਿਆਦਾ ਵਧੀਆ ਲੱਗੂ, ਕਿਉਂਕਿ ਅਸੀਂ ਭਾਵੇਂ ਦੀ ਪਹਿਲਾਂ ਦੇਖ ਲਈਆਂ ਕੱਲੀ ਕੱਲੀ ਨੇ, ਉਹ ਸਾਨੂੰ ਇੰਨਾ ਜ਼ਿਆਦਾ ਵਧੀਆ ਲੱਗਿਆ।
ਉਹ ਅਸੀਂ ਵਿੱਚ ਬੋਲਾਂਗੇ ਜੀ।
ਹੁਣ ਅਸੀਂ ਜਦੋਂ ਇਕੱਠੇ ਬੈਠਾਂਗੇ ਉਦੋਂ ਦੇਖਾਂਗੇ ਸਾਨੂੰ ਆਪਦੀਆਂ ਘਾਟਾਂ ਕੀ ਕੀ ਕੁਛ ਆ, ਅਸੀਂ ਕਿਵੇਂ ਬੈਠੇ ਸੀ ਤੇ ਕਿਵੇਂ ਕਰਿਆ, ਉਹ ਸਾਨੂੰ ਜ਼ਿਆਦਾ ਵਧੀਆ ਲੱਗੂ ਹੁਣ ਦੇਖ ਕੇ ਇਕੱਠੀਆਂ ਨੂੰ।
ਤੇ ਫਿਰ ਹੁਣ ਅਸੀਂ ਕਰਨ ਲੱਗਦੇ ਸੀ ਕੰਮ ਥੋੜਾ ਜਿਹਾ, ਕਿਉਂਕਿ ਮੈਂ ਹੁਣ ਜਾਣਾ ਵੀ ਹੈਗਾ। ਤੇ ਉਦੋਂ ਪਹਿਲਾਂ ਭਾਬੀ ਕਹਿੰਦੀ ਵੀ ਚੱਲ ਆਪਾਂ ਐਲਬਮ ਦੇਖ ਲੈਂਦੇ ਆ। ਕਾਫੀ ਦਿਨਾਂ ਦੀ ਪਈ ਆ, ਇਹਨਾਂ ਨੂੰ ਦੇਖਣ ਦਾ ਟਾਈਮ ਹੀ ਨਹੀਂ ਲੱਗਿਆ। ਤੇ ਹੁਣ ਮੈਂ ਇਹਨਾਂ ਨੂੰ ਕਿੱਦਾਂ ਦੀ ਕਹੀ ਜਾਂਦੀ ਆ ਵੀ ਤੁਸੀਂ ਐਲਬਮ ਦੇਖ ਲਓ ਹਨਾ, ਵੀ ਨਾ ਵੀਰੇ ਨੇ ਚੰਗੀ ਤਰ੍ਹਾਂ ਦੇਖੀ ਹੈ ਨਾ ਭਾਬੀ ਨੇ ਦੇਖੀ ਹੈ। ਹੁਣ ਭਾਬੀ ਕਹਿੰਦੀ ਵੀ ਚੱਲ ਨਾਲੇ ਆਪਾਂ ਗੱਲਾਂ ਬਾਤਾਂ ਕਰ ਲਾਂਗੇ, ਨਾਲੇ ਐਲਬਮ ਦੇਖ ਲੈਂਦੇ ਆ ਵੀ ਕਿਵੇਂ ਜੇ ਆਪਣੇ ਸ਼ਕਲ ਸੂਰਤ ਆਈ ਹੈ, ਵੀ ਡਿਟੇਲ ਵਿੱਚ ਦੇਖ ਲੈਂਦੇ ਹਾਂ। ਮਤਲਬ ਇੱਕ ਤਾਂ ਹੁੰਦਾ ਆਪਾਂ ਮੋਟਾ ਮੋਟਾ ਜਿਹਾ ਦੇਖ ਲੈਂਦੇ ਹੁੰਦੇ ਆ, ਮੈਂ ਕਿਹਾ ਚੱਲ ਦੇਖ ਲੈਂਦੇ ਹਾਂ ਹੁਣ ਆਪਾਂ।
ਕਾਹਲ ਜੀ ਚ ਤਾਂ ਅਸੀਂ ਦੇਖ ਲਏ ਸੀ।
ਹੁਣ ਭਾਬੀ ਕਹਿੰਦੀ ਮਨਦੀਪ ਤੂੰ ਹੈਗੀ ਆ ਵੀ ਚੱਲ ਪਤਾ ਜਿਹਾ ਲੱਗ ਜਾਂਦਾ।
ਆਪਾਂ ਨੂੰ ਕਈ ਰਿਸ਼ਤੇਦਾਰ ਉਧਰਲੇ ਪਤਾ ਨਹੀਂ ਹੈਗਾ ਵੀ ਹਨਾ, ਇਹ ਪਤਾ ਲੱਗ ਜਾਂਦਾ ਦੇਖ ਕੇ ਵੀ ਇਹ ਕੌਣ ਆ, ਤਾਂ ਕਰਕੇ ਅਸੀਂ।
ਹਾਂਜੀ, ਤੇ ਉਹ ਚੀਜ਼ ਆ। ਤੇ ਲਓ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਇੰਗੇਜਮੈਂਟ ਦੀ ਐਲਬਮ ਦੇਖਦੇ ਹਾਂ। ਇੰਗੇਜਮੈਂਟ ਦੀ ਐਲਬਮ। ਤੇ ਬਾਕੀ ਜ਼ਿਆਦਾਤਰ ਰਿਸ਼ਤੇਦਾਰਾਂ ਨੂੰ ਜਿਹੜੇ ਵਿਆਹ 'ਚ ਆਪਾਂ ਜਾਣਦੇ ਨਹੀਂ ਹੁੰਦੇ, ਬਸ ਆਪਾਂ ਤਾਂ ਆਪਦੀਆਂ ਸ਼ਕਲਾਂ ਹੀ ਦੇਖਣੀਆਂ ਹੁੰਦੀਆਂ ਮੁੜ ਮੁੜ।
ਤੁਹਾਨੂੰ ਮੇਰੀ ਆਵਾਜ਼ ਆਉਂਦੀ ਆ?
ਇਹ ਸੱਚ ਆ,
ਆਪਦੀ ਫੋਟੋ ਆਪਾਂ ਜ਼ਿਆਦਾ ਦੇਖਾਂਗੇ ਵੀ ਆਪਾਂ ਕਿਵੇਂ ਲੱਗਦੇ ਸੀ।
ਇਹ ਸੱਚ ਆ, ਹਰ ਇੱਕ ਬੰਦੇ ਦਾ ਆਪਦੀ ਸ਼ਕਲ ਤੇ ਧਿਆਨ ਹੁੰਦਾ, ਮੈਂ ਕਿੱਥੇ ਕਿਵੇਂ ਦਾ ਲੱਗਦਾ, ਕਿੱਥੇ ਕਿਵੇਂ ਦਾ ਲੱਗਦਾ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ ਸਾਰਿਆਂ ਨੂੰ, ਉਰੇ ਆ ਕੇ ਸਤਿ ਸ਼੍ਰੀ ਅਕਾਲ ਬੁਲਾ ਦੇ ਭੱਜ ਕੇ।
ਹਾਂ, ਆ ਜਾਓ।
ਆਲੋ ਬਾਹਰ ਆ ਜਾਓ ਮੇਰੇ ਪੁੱਤ, ਬੜਾ ਸਿਆਣਾ। ਹਾਂਜੀ, ਸਤਿ ਸ਼੍ਰੀ ਅਕਾਲ, ਬੜੀ ਸੋਹਣੀ ਸਤਿ ਸ਼੍ਰੀ ਅਕਾਲ ਬੁਲਾਉਂਦਾ ਐਸ਼ਵੀਰ। ਆ ਦੇਖ ਹੱਥ ਜੋੜ ਕੇ। ਹੁਣ ਬੋਲ ਦੇ ਪੁੱਤ, ਬੋਲ ਦੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿ ਕਿਵੇਂ ਹੋ ਜੀ ਤੁਸੀਂ ਸਾਰੇ ਜਾਣੇ? ਪੁੱਛੀ ਪੁੱਤ ਸਾਰਿਆਂ ਨੂੰ ਕਿ ਮੈਂ ਬਹੁਤ ਵਧੀਆ ਗਾ।
ਕਹੀਂ ਪੁੱਤ, ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੇ? ਪੁੱਛੋ।
ਸਾਰੇ ਜਣੇ ਠੀਕ ਠਾਕ ਹੋ?
ਤਾਂ ਸੰਗ ਗਏ ਜੀ। ਨਹੀਂ, ਬਾਹਲਾ ਸੋਹਣੀ ਗੱਲਾਂ ਬਾਤਾਂ ਕਰ ਦਿੰਦੀ ਐ। ਚਲੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਐਲਬਮ ਦੇਖਣੀ ਤੇ ਤੁਹਾਨੂੰ ਫੋਟੋਆਂ ਉਦਾਂ ਦਿਖਾਈ ਜਾਵਾਂਗੇ ਅਸੀਂ। ਅਸੀਂ ਇੱਥੇ ਆਪ ਨਿਗਾਹ ਮਾਰਦੇ ਹਾਂ। ਠੀਕ ਹੈ ਜੀ। ਆਹ ਪੋਜ਼ ਬੜੇ ਸੋਹਣੇ ਲੱਗਦੇ।
ਪੋਜ਼ ਸਾਰੇ ਸੋਹਣੇ ਕਰਾਏ ਹੋਏ ਸੀ ਨਾ ਸਗਨ ਤੇ, ਹਨਾ?
ਆਪਣੇ ਮੂੰਹੋਂ ਮੀਆਂ ਮਿੱਠੂ, ਉਹ ਕਿਹੜਾ ਕਹਿੰਦਾ ਹੁੰਦਾ ਗੱਲ?
ਸਹੀ ਗੱਲ ਆ, ਆਪਦੇ ਦਾ ਪੋਜ਼ ਤਾਂ ਮਨਦੀਪ ਆਪ ਹੀ ਕਹੀ ਜਾਊਗਾ ਮੈਂ ਇੱਥੇ ਬਾਹਲੀ ਸੋਹਣੀ।
ਆਪਣੀ ਤਾਰੀਫ ਆਪ ਹੀ।
ਹਾਂ, ਮੈਨੂੰ ਆ ਇੱਥੇ ਵੀ ਬਹੁਤ ਸੋਹਣੀ ਲੱਗਦੀ ਸੀ।
ਦੇਖੋ ਜੀ, ਮੈਂ ਆਪਣੀ ਇੰਗੇਜਮੈਂਟ ਤੇ ਮੇਕਅਪ ਆਪ ਕੀਤਾ ਸੀ, ਸੋ ਮੈਨੂੰ ਆਪਣੀ ਉਹ ਮੇਕਅਪ ਦਾ ਜਿਹੜਾ ਹਿਸਾਬ ਕਿਤਾਬ ਬਹੁਤ ਵਧੀਆ ਲੱਗਿਆ। ਮੈਨੂੰ ਆਪਣਾ ਮੇਕਅਪ ਬਹੁਤ ਪਸੰਦ ਆਇਆ ਜੀ, ਕਿਉਂਕਿ ਫੋਟੋਜ਼ ਬਹੁਤ ਸੋਹਣੀਆਂ ਆਈਆਂ, ਸ਼ਾਈਨੀ।
ਤੁਸੀਂ ਵੀ ਨਾਲ ਦੀ ਨਾਲ ਦੱਸਿਓ ਜੀ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ ਫੋਟੋਆਂ।
ਮੈਰਿਜ ਤੇ ਮੇਕਅਪ ਕਰਵਾਇਆ ਸੀ ਸੈਲੂਨ ਚੋਂ ਤੇ ਇੰਗੇਜਮੈਂਟ ਤੇ ਆਪ ਕੀਤਾ ਸੀ ਜੀ। ਬਹੁਤ ਸੋਹਣਾ ਮੇਕਅਪ ਹੋਇਆ। ਉਹ ਥੋੜਾ ਜਿਹਾ ਪ੍ਰੈਸ਼ਰ ਵੀ ਹੁੰਦਾ ਉਸ ਵਕਤ ਦਿਮਾਗ ਤੇ। ਆਹ ਖੜੀ ਸਾਡੀ ਜੋੜੀ ਜਵਾਕਾਂ ਦੀ।
ਜਵਾਕਾਂ ਦੀ ਜੋੜੀ ਕਿਉਂ, ਸਾਡੀ ਆਪਦੀ ਜੋੜੀ।
ਆਹ ਖੜੀ ਸਾਡੀ ਜਵਾਕਾਂ ਦੀ ਜੋੜੀ। ਤੇ ਇੱਥੇ ਗੁਰਪ੍ਰੀਤ ਦੀ ਪੱਗ ਦਾ ਰੰਗ ਬਹੁਤ ਸੋਹਣਾ ਰੰਗ ਬਹੁਤ ਸੋਹਣਾ ਬਣਿਆ ਨਾ।
ਪਾਪਾ ਜੀ ਤੇ ਉਹਦੀ ਲੱਗਦਾ। ਹਾਂ, ਜਾਮਣੀ।
ਪੂਰੀ ਕੁਦਰਤੀ।
ਬਹੁਤ ਸੋਹਣਾ ਰੰਗ ਆ ਪੱਗ ਦਾ। ਸੂਟ ਦਾ ਸੇਮ ਮਿਲ ਗਿਆ।
ਅਸੀਂ ਇੱਥੇ ਸਾਰੇ ਜਾਮਣੀ ਜਾਮਣੀ ਵਾਲੇ ਹੋ ਗਏ ਅਸੀਂ ਕਲਰ ਹਨਾ।
ਉਧਰ ਸਾਰੇ ਪਿੰਕ ਪਿੰਕ
ਇੱਧਰ ਸਾਰੇ ਪਿੰਕ ਪਿੰਕ ਵਾਲੇ।
ਪਿੰਕ ਪਿੰਕ ਵਾਲੇ ਕਿਹੜੇ ਹੋ ਗਏ?
ਆਹ ਦੇਖੋ, ਪਾਪਾ ਜੀ ਦੇ, ਮੰਮੀ ਦੇ, ਅਰਸ਼ ਦੇ।
ਅੱਛਾ।
ਇੱਧਰ
ਆਹ ਗ੍ਰੀਨ ਵਾਲੇ ਦੋਨੇ। ਆਹ ਰੀਤੂ ਦੀ ਫੋਟੋ ਕਿੰਨੀ ਸੋਹਣੀ ਹੈ। ਆਹ ਅੱਖਾਂ ਮਿਚ ਕੇ ਗੱਲ।
ਮੇਰੀ ਅੱਖਾਂ
ਥੱਕ ਗਏ ਥੋੜਾ ਜਿਹਾ।
ਇੱਥੇ ਇੱਕ ਐਲਬਮ ਵੀ ਦੇਖੀ ਆਪਾਂ, ਉਹ ਦੂਸਰੀ ਵਾਰ ਦੇਖਦੇ ਅੰਦਰ ਤੋਂ ਰਾਹ ਤੁਸੀਂ।
ਆਹ ਦੇਖੋ ਜੀ।
ਗਏ ਨੇ ਸਕੂਲ ਗਏ।
ਮੈਨੂੰ ਤਾਂ ਕਲਰ ਹੀ ਬੜਾ ਵਧੀਆ ਲੱਗਦਾ।
ਸੂਟ ਦਾ?
ਸਿਲੈਕਟ ਹੋ ਗਿਆ ਜਿਹੜਾ ਆਹ ਵਾਲਾ ਆਪਣਾ, ਆਹ ਵਾਲਾ ਸਾਰਾ ਕਲਰ ਹੀ ਹਨਾ।
ਕਿਹੜਾ ਵਾਲਾ? ਵਧੀਆ ਹੈਗਾ ਸੀ ਨਾ ਸੂਟ।
ਸੋਹਣਾ ਕਲਰ ਸਿਲੈਕਟ ਹੋਇਆ।
ਸੈੱਟ ਜਿਹਾ ਵੀ ਨਾਲ ਵਧੀਆ ਸੋਹਣਾ ਮੈਚ ਹੋ ਗਿਆ। ਸੋਹਣਾ ਸੈੱਟ ਵੀ। ਮਨਦੀਪ, ਆ ਜਸਕਮਲ ਦੀ ਫੋਟੋ ਸੋਹਣੀ ਹੈ ਨਾ?
ਸੋਹਣੀ ਹੈ। ਮਹਾਰਾਜ ਦੀ ਸਵਾਰੀ ਲੈ ਕੇ ਜਾ ਰਹੇ।
ਆ ਵੀ ਬਹੁਤ ਸੋਹਣੀ ਹੈ। ਆ ਵੀ ਬਹੁਤ ਸੋਹਣੀ ਹੈ। ਆਹ ਦੇਖੋ ਜੀ।
90 90 ਸੌ।
ਆਹ ਫੋਟੋਆਂ ਤੁਹਾਨੂੰ ਕਿਵੇਂ ਲੱਗੀ? ਪੋਜ ਮੂਹਰੇ ਲਾਏ ਹੋਏ ਸੋਹਣੇ ਕਰਿਆ ਨਾ ਪੋਜ ਸਾਰੇ।
ਸੋਹਣੇ ਲੱਗਦੇ ਆ, ਮੈਨੂੰ ਤਾਂ ਬਹੁਤ ਸੋਹਣੇ ਲੱਗਦੇ ਵੀ ਆਪਦੇ ਕਰਕੇ ਲੱਗਦੇ ਆ, ਪਤਾ ਨਹੀਂ।
ਬਾਕੀ ਤੁਸੀਂ ਦੱਸਿਓ ਜੀ ਕਿਸ ਤਰ੍ਹਾਂ ਦੇ ਲੱਗਦੇ ਆ, ਕਿਵੇਂ ਦੀ ਤਿਆਰੀ ਲੱਗੀ ਤੁਹਾਨੂੰ ਮਨਦੀਪ ਦੀ ਕਰੀ ਹੋਈ? ਮੰਮਾ। ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿਸ ਤਰ੍ਹਾਂ ਵੀ ਸੋਹਣੀ ਲੱਗੀ ਕਿ ਕੋਈ ਘਾਟ ਲੱਗੀ ਕਿਸੇ ਚੀਜ਼। ਆ ਵੀ ਸੋਹਣੇ ਨੇ ਪੋਜ਼ ਤਾਂ।
ਨਹੀਂ ਆ ਇੱਥੇ ਗੱਲਾਂ ਹੀ ਕਰੀ ਜਾਂਦੇ ਮਨਦੀਪ।
ਇੱਥੇ ਗੱਲਾਂ ਕਰਦੇ ਸੀ, ਕੁਛ ਕਹਿੰਦੇ ਸੀ।
ਰਿਸ਼ਤੇਦਾਰੀਆਂ ਦੇ ਹਨਾ।
ਹਾਂ, ਉਹ ਨਾ ਕੁਛ ਕਹਿੰਦੇ ਸੀਗੇ, ਉਹ ਮੈਨੂੰ ਕੁਛ ਦੱਸੀ ਜਾਂਦੇ ਸੀਗੇ।
ਕੋਈ ਤਾਏ ਦੀਆਂ ਕੁੜੀਆਂ ਪਤਾ ਨਹੀਂ ਕੌਣ ਆਈਆਂ ਸੀ ਉਹਨਾਂ ਦੀ।
ਇੱਥੇ ਦੇਖੀ।
ਆਪਦਾ ਕੋਟ ਦੇਖਦੇ ਹਾਂ ਸੱਚ ਅੱਜ ਕੱਲ੍ਹ ਬਣਵਾਇਆ ਆ। ਸਿਹਰੇ ਕਿੰਨਾ ਸੋਹਣਾ ਲੱਗਦਾ। ਹਾਂ ਮਨਦੀਪ, ਅੱਜ ਕੱਲ੍ਹ ਤੇ ਲੱਗਿਆ ਹੋਇਆ ਹੈ।
ਆਹ ਲੱਗੀ ਇੱਥੇ।
ਹਾਂ
ਕ੍ਰਿਸਟਲ ਹੈ ਨਾ।
ਸੋਹਣਾ ਬਣਾਇਆ ਨਾ। ਅੱਛਾ।
ਆ ਮੇਰੀ ਅੱਖਾਂ ਦੇ ਵਿੱਚ ਕੀ ਮੁੱਕੀਆਂ ਜਿਹੀਆਂ ਦਵਾਤੀਆਂ ਇਹਨਾਂ ਨੇ।
ਪੋਜ ਬਣਵਾਇਆ। ਅੱਗੇ ਤਾਂ ਹੋਰ ਤਰ੍ਹਾਂ ਦੇ ਪੋਜ ਹੁੰਦੇ ਸੀ ਮਨਦੀਪ, ਆਏ ਆਏ ਹੁਣ ਹੋਰ ਤਰ੍ਹਾਂ ਦੇ ਚੱਲ ਪਏ।
ਆਹ ਪੋਜ ਹੁੰਦਾ ਸੀ ਜੀ ਇੱਕ ਤਾਂ,
ਅੱਗੇ ਜੀ ਐ ਹੁੰਦੇ ਸੀ, ਐ ਹੁੰਦੇ ਸੀਗੇ। ਇੱਕ ਕੋਈ ਨਾ ਨੱਥ ਜੀ ਫੜ ਲਈ, ਕੰਨ ਜਿਹਾ ਫੜ ਲਿਆ।
ਇੱਕ ਆਹ ਪੋਜ ਹੁੰਦਾ ਸੀ, ਇੱਕ ਆਹ ਪੋਜ ਹੁੰਦਾ ਸੀ,
ਇੱਕ
ਹਾਂ, ਕੰਨ ਦਾ ਕੰਨ
ਇੱਕ ਆਹ
ਹੁੰਦਾ ਸੀ, ਇੱਕ
ਟਿੱਕਾ
ਨਾ, ਇੱਕ ਆਹ
ਆ ਹੁੰਦਾ ਸੀ।
ਐ ਟਿੱਕਾ ਫੜ ਲੈਂਦੇ।
ਪੋਜ ਟਿੱਕਾ, ਇੱਕ
ਹਾਂ, ਜਾਂ ਐ ਘੁੰਡ ਜਿਹਾ ਕੱਢ ਲੈਂਦੇ ਸੀਗੇ, ਐ ਹੁੰਦੇ।
ਆਹ
ਇੱਕ ਆ ਹੁੰਦਾ ਸੀਗਾ।
ਹੁਣ ਤਾਂ ਇਹ ਪੋਜ ਵੀ ਹੋਰ ਹੀ ਚੱਲ ਪਏ।
ਐ ਜੇ ਕਰ ਆਹ ਪੋਜ ਹੁੰਦਾ ਸੀ, ਘੁੰਡ ਜਿਹਾ ਕੱਢ ਕੇ ਐਂ।
ਹਾਂ
ਚ ਹੋਈ ਆ। ਹੁਣ ਜਿਹੜਾ ਟ੍ਰੈਂਡ ਆਇਆ ਨਾ, ਹੁਣ ਜਮਾ ਉਸੇ ਤਰੀਕੇ ਨਾਲ ਪੋਜ ਬਣਾਉਣਾ, ਉਵੇਂ ਉਵੇਂ ਦੇ ਡਰੈਸ ਅਪ ਕਰਕੇ ਕਰਨ ਲੱਗ ਗਏ ਜੀ। ਹੁਣ ਟ੍ਰੈਂਡ ਇਹ ਆ ਗਿਆ,
ਹਾਂ ਪੁੱਤ, ਲੈ ਕੇ ਆਉਂਦੇ ਹਾਂ, ਚਲੋ ਬਸ ਅਸੀਂ ਦੇਖ ਲਿਆ ਐਲਬਮ।
ਉਵੇਂ ਡਰੈਸ ਅਪ, ਉਵੇਂ ਪੋਜ ਬਣਾ ਕੇ, ਉਵੇਂ ਟੈਂਟ ਜਿਹਾ ਲਾ ਕੇ ਪਿੱਛੇ ਸਾਰਾ ਉਵੇਂ ਕਰਨ ਲੱਗ ਗਏ, ਮਤਲਬ ਸ਼ੌਂਕੀਆ ਤੌਰ ਤੇ।
ਕਿਵੇਂ ਪੁਰਾਣੇ ਜਿਹੇ ਸੋਹਣੇ ਲੱਗਦੇ ਸੀਗੇ ਹਨਾ।
ਹਾਂ, ਉਵੇਂ ਕਰਨ ਲੱਗ।
ਰੋਟੀ ਦੀਆਂ ਫੋਟੋਆਂ ਭੈਣਾਂ ਦੀਆਂ, ਆ ਭਾਣਜੀਆਂ ਜੀ ਦੋਨੇ, ਆ ਦੇਖ ਲਿਓ ਜੀ। ਦੋਨੇ ਵੱਡੀਆਂ ਭੈਣਾਂ ਨੇ ਬਾਹਰ ਰੋਕਿਆ ਗਿਆ ਜੀ, ਉਹਨਾਂ ਦੀ ਫੋਟੋਆਂ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਇਹਦੇ ਵਿੱਚ। ਆ ਬੱਬੂ ਦੀ ਫੋਟੋ ਆਈ ਮਗਰ ਹਨਾ।
ਬੱਬੂ ਖੜੀ।
ਆ ਸਿਹਰਾ ਵਧਾਉਣ ਦੀਆਂ ਫੋਟੋਆਂ ਜੀ, ਗੁਰਪ੍ਰੀਤ ਤੇ ਪਾਪਾ ਜੀ ਸਿਹਰਾ ਵਧਾਉਂਦੇ ਆ। ਆ ਮਨਦੀਪ, ਤੂੰ ਕਿਵੇਂ ਚਿੰਤਾ ਜੀ ਚ ਬੈਠੀ ਸੀ?
ਇਹ ਮੈਂ ਆਉਣੀ ਆ
ਹਾਂ,
ਹਨਾ।
ਲਹਿੰਗਾ ਬਹੁਤ ਸੋਹਣਾ ਸੀ ਨਾ ਮਨਦੀਪ।
ਬਾਜੀ
ਆ ਪਾਪਾ ਜੀ ਤੇ ਮੰਮਾ ਜੀ ਦੀ ਫੋਟੋ ਵੀ ਸੋਹਣੀ ਹੈ। ਸਾਡੀ ਐਸ ਵੀਰ ਦੀਆਂ ਫੋਟੋਆਂ ਦੇਖਿਓ ਤੁਸੀਂ, ਰੁੱਸੀ ਬੈਠੀ ਐਂ ਕਰਕੇ ਹਨਾ। ਆਹ ਦੇਖ, ਜਦੋਂ ਅਸੀਂ ਫੋਟੋ ਕਰਾਉਣ ਜਾਇਆ ਕਰੀਏ ਉਹਦੀ ਰੌਲਾ ਪਾ ਦਿਆ ਕਰੇ, ਲੇਟਿਆ ਕਰੇ ਵੀ ਮੈਂ ਨਹੀਂ ਕਰਾਉਣੀ। ਆ ਤਾਂ ਇਹਨੂੰ ਸਾਡੇ ਸਾਰੀਆਂ ਫੋਟੋਆਂ ਖਰਾਬ ਕਰਾਤੀਆਂ। ਸੋਹਣੀਆਂ ਆਈਆਂ ਫੋਟੋਆਂ ਇਹਨਾਂ ਦੀਆਂ ਵੀ।
ਸੋਹਣੀ ਆ।
ਆਪਣੇ ਖੇਤ ਵਾਲੇ ਸਾਰੇ ਪਰਿਵਾਰ ਦੀ, ਹਰੜ ਵਾਲਿਆਂ ਦੀ। ਹਾਂ ਜੀ, ਮੇਰੇ ਪੇਕਿਆਂ ਦਾ ਪਰਿਵਾਰ ਆ, ਦੇਖ ਲਿਓ ਤੁਸੀਂ, ਤਾਏ ਚਾਚਿਆਂ ਦੇ ਨੂੰਹ ਤੇ ਜਮਾਈ। ਅਸੀਂ ਫੋਟੋ 'ਚ ਤੁਹਾਨੂੰ ਦਿਖਾਵਾਂਗੇ ਇੱਧਰ ਲਾ ਕੇ। ਆਹ ਛੋਟੇ ਤਾਏ ਆ, ਵੱਡੇ ਤਾਏ ਜੀ ਦਾ ਪਰਿਵਾਰ ਆ, ਛੋਟੇ ਤਾਏ ਜੀ ਦਾ। ਆ ਐਸ਼ ਕਿੰਨਾ ਤੰਗ ਕਰੀ ਜਾਂਦੀ ਦੇਖ ਲੈ। ਇਹ ਤਾਂ ਆਪ ਬੌਂਦਲੀ ਪਈ ਸੀ ਨਾ ਦੇ ਰੋਂਦੀ।
ਐਸ ਵੀਰ ਨੇ ਸਾਰਿਆਂ ਨਾਲੋਂ ਵੱਧ ਤੰਗ ਕਰ ਨਾ। ਮੇਰੀ ਭੈਣ ਤੇ ਭਣੋਈਆ, ਭੂਆ ਤੇ ਫੁੱਫੜ। ਉਹਨਾਂ ਦੀ ਫੋਟੋ। ਉਹਨਾਂ ਦੇ ਵੀ ਉਲਝੇ ਹੋਏ ਸੀ ਸਾਰੇ ਹਨਾ ਪੈਲਸ ਚ, ਵਿਚਾਰਿਆਂ ਦੀ ਇੱਕ ਇੱਕ ਫੋਟੋ ਆਈ ਹੈ।
ਸਹੀ ਗੱਲ ਹੈ। ਆਪਣੀ ਅਨੁਰੀਤ ਦੀ ਫੋਟੋ ਹੀ ਨਹੀਂ ਆਈ ਗਰੁੱਪ 'ਚ।
ਇਹ ਤਾਂ ਆਪ ਪਤਾ ਨਹੀਂ ਕਿੱਥੇ ਫਿਰਦੀ।
ਇਹ ਹੈ ਹੀ ਨਹੀਂ ਸੀ ਅਨੂਰੀਤ ਗਰੁੱਪ 'ਚ।
ਮਨਦੀਪ, ਆਹ ਫੋਟੋ ਕਿੰਨੀ ਸੋਹਣੀ ਹੈ।
ਬੜੀ ਸੋਹਣੀ ਹੈ ਭੈਣ ਭਾਈਆਂ ਦੀ ਫੋਟੋ।
ਦੋਨਾਂ ਦੀ ਹਨਾ। ਐਸ ਦੇਖੀ ਝਾਕੀ ਜਾਂਦੀ ਐ, ਇਹ ਤਾਂ ਐਸ ਟਿਕੀ ਬੈਠੀ ਆ। ਆਹ ਬੱਬੂ, ਹਾਂ ਤਰਨਜੀਤ ਦੀ ਫੋਟੋ ਆ, ਸਾਹਿਬ ਦੀ ਫੋਟੋ ਹਨਾ। ਇਹਨਾਂ ਨਾਲ ਡਿਊਟੀ ਤੇ ਸੀ ਉਹ ਜੁੱਗੀ, ਕੱਲੀ ਨੇ ਫੋਟੋ ਕਰਾਈ ਵਿਚਾਰੀ ਨੇ।
ਅੱਛਾ।
ਹੋਰ ਪੈਲਸ ਚ ਡਿਊਟੀ ਸਾਂਭਦਾ ਸੀ ਉਹ।
ਕਲਰ ਬਹੁਤ ਸੋਹਣਾ ਸੂਟ ਦਾ, ਤਾਂਬੇ ਜਿਹੇ ਵਰਗਾ ਹਨਾ।
ਸੂਟ ਸੋਹਣਾ। ਅਸੀਂ ਤਿੰਨੇ, ਇੱਕ ਮੇਰੀ ਭੈਣ ਹੈਗੀ ਜੀ, ਇੱਕ ਮੇਰੀ ਭਰਜਾਈ ਤੇ ਇੱਕ ਮੈਂ, ਇੱਕ ਮੇਰਾ ਭਣੋਈ ਆ, ਚਾਰਾਂ ਦੀ ਫੋਟੋ। ਫੋਟੋ ਸਾਰੇ ਪਰਿਵਾਰ ਦੀ। ਲਾਤੀ ਮਨਦੀਪ ਆਪਣੀ।
ਆ ਇੱਥੇ ਨਹੀਂ, ਪਰ ਅਲੱਗ
ਕੱਲੀ ਅਲੱਗ। ਰਿਤੂ ਤੂੰ ਨਹੀਂ ਹੈਗੀ ਰਿਤੂ ਕੱਲੀ ਇਹ ਚ। ਨਹੀਂ, ਆ ਪੋਜ਼ ਸੋਹਣੇ ਆਏ ਆ।
ਲਾਈਟਾਂ ਜਿਹੀਆਂ ਕਿੰਨੀਆਂ ਵਧੀਆ ਲੱਗੀਆਂ ਲਾਈਟਾਂ ਜਿਹੀਆਂ।
ਆਹ ਵੀ ਸੋਹਣਾ ਹੈ ਨਾ। ਨਾ ਖਾਸਾ ਟਾਈਮ ਨੱਚੀ ਜਾਏਗਾ ਨਾ। ਆਹ ਨੇਲ ਪੇਂਟ ਦਾ ਵਿਹਾਰ ਹੁੰਦਾ ਜੀ, ਦੋਨੇ ਵੱਡੀਆਂ ਭੈਣਾਂ ਕਰਦੀਆਂ। ਆਹ ਮਾਹੜੀ ਦਾ, ਆਹ ਜੁੱਗੀ ਦੇ ਤੇ ਉਹਦੀ, ਆਹ ਮੇਰੇ ਭਰਾ ਭਰਜਾਈ ਦੀ ਫੋਟੋ ਜੀ, ਸੋਹਣੀ ਆਈ ਹੈ ਹਨਾ। ਇਹ ਤਾਂ ਐਸ਼ ਨਾਲ ਸਪੈਸ਼ਲ ਚੱਕ ਕੇ ਉਹ ਕਰਾਈ ਤਰਨਜੀਤ ਨੇ ਤਾਂ ਫੋਟੋ।
ਤਰਨਜੀਤ ਦੀ ਤਿਆਰੀ ਸੋਹਣੀ ਸੀ।
ਨਹੀਂ, ਆਹ ਸੋਹਣੀ ਆਈ ਹੈ ਮਨਦੀਪ ਫੋਟੋ।
ਹਾਂ, ਸੋਹਣੀ ਸੋਹਣੀ।
ਰੀਤੂ ਸੋਹਣੀ। ਰੀਤੂ ਨੇ ਕੱਲੀ ਨੇ ਵੀ ਫੋਟੋ ਕਰਾਈ ਹੈ ਤੇ ਆਪਦੇ ਫੁੱਫੜ ਜੀ ਨਾਲ। ਮੈਨੂੰ ਕਹਿੰਦੀ ਮੇਰੇ ਵਿੱਚ ਨਾ ਆਇਓ। ਆ ਸੀ। ਨਹੀਂ, ਦੋਨੇ ਇੱਕੋ ਜਿਹੇ ਲੱਗਦੇ ਮਨਦੀਪ ਥੋੜੇ ਹਨਾ।
ਹਾਂ।
ਕਲਰ?
ਕਲਰ ਇੱਕੋ ਜਿਹੇ।
ਇੱਕੋ ਜਿਹੇ ਕਲਰ 'ਚ ਲੱਗਦੇ ਆ। ਐਸ਼ ਇਹ ਦੋਨੇ ਭੈਣਾਂ ਦੀਆਂ।
ਇਹਦੀ ਜੀਭ
ਇਹ ਤਾਂ ਰੁੱਸੀ ਰਹੀ ਹੈ ਸਾਰੇ ਵਿਆਹ 'ਚ ਐਸੂ ਤਾਂ। ਆਹ ਦੇਖ ਦੋਨੇ ਆ। ਆਹ ਦੇਖ। ਆਹ ਤਰਨੀਤ ਨੇ ਐਸ਼ ਨੂੰ ਚੱਕ ਕੇ ਫੋਟੋ। ਇਹ ਮੇਰੀ ਭਰਜਾਈ ਹੈ ਜੀ, ਉਹਨਾਂ ਨੇ ਐਸ਼ ਚੱਕੀ ਹੋਈ ਹੈ। ਹਾਂ, ਮਨਦੀਪ ਰੋਂਦੀ ਦੀ ਫੋਟੋ ਦੇਖੋ। ਆ ਦੇਖ ਮਨਦੀਪ, ਆ ਲਾਵਾਂਗੇ ਇਹ ਤਾਂ, ਆਹ ਫੋਟੋ ਲਾਵਾਂਗੇ ਤੁਹਾਡੀ।
ਬਾਕੀ ਮੈਂ ਤੁਹਾਨੂੰ ਦੱਸਾਂ ਜੀ, ਤੁਸੀਂ ਕਹੋਗੇ ਕਿ ਸਹੁਰਾ ਫੈਮਿਲੀ ਨਹੀਂ ਜ਼ਿਆਦਾ ਦਿਖਾਈ, ਤੇ ਸਾਡਾ ਥੋੜ੍ਹਾ ਜਿਹਾ ਅਸੀਂ ਆਪਣੀ ਆਪਣੀਆਂ ਫੋਟੋਜ਼ ਦਿਖਾਈਆਂ। ਮੈਨੂੰ ਐਂ ਜੇ ਹੁੰਦਾ ਜੀ, ਕਿਉਂਕਿ ਮੇਰੇ ਪਰਿਵਾਰ ਦਾ ਸੁਭਾਅ ਥੋੜ੍ਹਾ ਜਿਹਾ ਇੱਦਾਂ ਕਿ ਘੱਟ ਆਉਂਦੇ ਆ ਕੈਮਰਾ ਵਗੈਰਾ ਤੇ। ਉਹ ਵੈਸੇ ਕੋਈ ਇੱਦਾਂ ਦੀ ਬੰਦਿਸ਼ ਵੀ ਨਹੀਂ, ਪਰ ਮੈਂ ਖੁਦ ਹੀ ਇੱਦਾਂ ਹੈਗੀ ਆ ਕਿ ਮੈਨੂੰ ਇਹ ਹੁੰਦਾ ਕਿ ਸਾਡਾ ਆਪਣਾ ਸ਼ੌਂਕ ਆ। ਸੋ ਮੈਂ ਆਪਣੀ ਇਹ ਫੈਮਿਲੀ ਮੇਰੀ ਜਿਸ ਤਰ੍ਹਾਂ ਦੇ ਸੁਭਾਅ ਦੀ ਹੈਗੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ। ਅਸੀਂ ਤਾਂ ਕੰਮ ਬਣਾਉਂਦੇ ਰਹਿੰਦੇ ਹਾਂ ਵੀਡੀਓ ਵਗੈਰਾ, ਪਰ ਉਹਨਾਂ ਜਿਵੇਂ ਹੁੰਦਾ ਕਿਸੇ ਤੋਂ ਕੋਈ ਗੱਲ ਕੋਹਾਂ ਦੂਰ ਹੈ। ਸੋ ਮੈਂ ਨਹੀਂ ਚਾਹੁੰਦੀ ਕਿ ਮੈਂ ਬਿਨਾਂ ਪਰਮਿਸ਼ਨ ਤੋਂ ਜਾਂ ਬਿਨਾਂ ਉਹ ਤੋਂ ਹੈ ਨਾ ਵੀ ਮੈਂ ਆਪਣੀ ਫੈਮਿਲੀ ਦਿਖਾਈ ਜਾਵਾਂ। ਸੋ ਮੈਨੂੰ ਐਂ ਹੁੰਦਾ ਗਾ ਕਿ ਮੈਂ ਸ਼ੌਂਕ ਰੱਖਦੀ ਹਾਂ, ਸੋ ਮੈਂ ਇਹ ਮੈਨੂੰ ਕੈਮਰੇ ਨਾਲ ਮੋਹ ਹੈ, ਮੈਂ ਕਰਦੀ ਹੁੰਦੀ ਹਾਂ ਕੰਮ ਇੱਦਾਂ ਤੇ ਮੈਂ ਆਪਣਾ ਕੰਮ ਕਰ ਰਹੀ ਹਾਂ। ਸੋ ਮੈਨੂੰ ਐਂ ਹੁੰਦਾ ਕਿ ਪਰਿਵਾਰ ਨੂੰ
ਹਰੇਕ ਪਰਿਵਾਰ ਦਾ ਆਪਦਾ ਆਪਦਾ ਸੁਭਾਅ। ਚੀਜ਼ੀ ਲੈ ਕੇ ਦਿੰਦੀ ਹਾਂ ਮੈਂ ਤੈਨੂੰ, ਠੀਕ ਹੈ? ਮਟਰੀ ਲੈ ਕੇ ਦਿੰਦੀ ਹਾਂ। ਓਕੇ। ਮਨਦੀਪ, ਹੋਰ ਕਿਹੜੇ ਆ? ਨੱਚਦੀ ਦੀ ਫੋਟੋ ਲਾਉਣੀ ਮਨਦੀਪ? ਹਾਂ ਹਾਂ।
ਲਾ ਦੇ ਵੀਰੇ।
ਇੱਥੇ ਸੋਹਣਾ ਜਿਹਾ ਨੱਚਦੀ ਤੇ ਆਹ ਨੱਚਦੀ ਤੇ ਲਾ ਲਿਆ, ਆਹ ਦੇਖੀ।
ਸਾਰੇ ਕਿਤੇ ਹੀ ਸੋਹਣਾ ਨੱਚਦੀ ਆ ਮੈਂ, ਆਹ ਦੇਖ।
ਠੀਕ ਹੈ ਜੀ, ਅਸੀਂ ਐਲਬਮ ਹੁਣ ਦੇਖ ਲਈ। ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿਸ ਤਰ੍ਹਾਂ ਦੀ ਲੱਗੀ ਮਨਦੀਪ ਦੀ ਐਲਬਮ।
ਉਹਦੇ ਵਿੱਚ ਹੀ ਪਾ ਦਿੰਦੇ ਹੈ ਨਾ, ਪਾਈਂ ਵੀਰੇ।
ਬਾਕੀ ਤੁਸੀਂ ਦੱਸਿਓ ਜੀ ਤੁਹਾਨੂੰ ਕਿਸ ਤਰ੍ਹਾਂ ਦੀਆਂ ਫੋਟੋਆਂ ਜੀਆਂ ਜਿਹੜੇ ਲੱਗੀਆਂ ਗੀਆਂ। ਹਾਂਜੀ, ਆਪਾਂ ਹੁਣ ਐਲਬਮ ਦੇਖ ਲਈ ਹੈ, ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਦੱਸਿਓ। ਤੇ ਹੁਣ ਆਪਣਾ ਜੀ 2 ਵੱਜ ਗਏ ਦੁਪਹਿਰ ਦੇ, ਮੇਰਾ ਚਾਹ ਦਾ ਟਾਈਮ ਹੋ ਗਿਆ ਤੇ ਮੈਂ ਚਾਹ ਬਣਾ ਕੇ ਆਉਣੀ ਆ।
ਆਪਾਂ ਜੀ ਕੱਲ੍ਹ ਨੂੰ ਜਾਣਾ ਤੇ ਮੈਂ ਆਪਦਾ ਤਿਆਰ ਕਰਦੀ ਹਾਂ ਕੱਪੜਾ ਲੀੜਾ, ਥੋੜ੍ਹਾ ਰੈਸਟ ਕਰਦੇ ਹਾਂ। ਬਾਕੀ ਮੇਰਾ ਹੁਣ ਇਹ ਹੁੰਦਾ ਕਿ ਭਾਬੀ ਹੋਰਾਂ ਆਪਦੇ ਚੈਨਲ ਤੇ ਕੰਮ ਕਰਦੇ, ਮੈਂ ਇਹਨਾਂ ਨੂੰ ਕਹਿੰਦੀ ਹੁੰਦੀ ਕਿ ਆਪਦਾ ਤੁਸੀਂ ਬੋਲਿਆ ਕਰੋ ਤੇ ਮੈਂ ਫਿਰ ਇਸ ਕਰਕੇ ਘੱਟ ਬੋਲਦੀ, ਕਿਉਂਕਿ ਜੇ ਮੈਂ ਹੀ ਬੋਲੀ ਗਈ ਤਾਂ ਫਿਰ ਔਖਾ ਹੋ ਜਾਣਾ। ਸੋ ਇਹ ਕਮਾਂਡ ਹੁਣ ਇਹਨਾਂ ਦੇ ਹੱਥ 'ਚ ਹੈ ਜੀ, ਇਹਨਾਂ ਦੇ ਚੈਨਲ ਦੀ। ਇਹਨਾਂ ਨੂੰ ਸ਼ੌਂਕ ਵੀ ਹੈ, ਪਰ ਇੰਨਾ ਨਹੀਂ ਸੀ ਜਿੰਨਾ ਹੁਣ ਜਦੋਂ ਕਹਿਣ ਵਾਲੇ ਕਹਿ ਦਿੰਦੇ ਜੀ ਵਲੌਗ ਪਾਇਆ ਕਰੋ, ਅਸੀਂ ਮਿਸ ਕਰਦੇ ਹਾਂ ਜੀ ਆਪਣੇ ਇੱਧਰਲੇ ਪਰਿਵਾਰ ਨੂੰ, ਮੋਹ ਪੈ ਜਾਂਦਾ ਨਾ ਜੀ। ਤਾਂ ਕਰਕੇ ਫਿਰ ਚਲੋ ਇਹਨਾਂ ਨੇ ਆਖਿਆ ਵੀ ਜਦੋਂ ਟਾਈਮ ਲੱਗਿਆ ਕਰੂ ਕਿਤੇ ਵੀਡੀਓ ਪਾ ਲਿਆ ਕਰਾਂਗੇ। ਸੋ ਇਹਨਾਂ ਨੂੰ ਜਦੋਂ ਕਿਤੇ ਟਾਈਮ ਲੱਗਦਾ ਵਲੌਗ ਬਣਾ ਲੈਂਦੇ ਨੇ, ਕਿਤੇ ਜਾਣਾ ਆਉਣਾ ਹੋਵੇ ਉਦੋਂ ਬਣਾ ਲੈਂਦੇ ਨੇ। ਤੇ ਇੰਨੇ ਨਾਲ ਕੀ ਹੈ ਕਿ ਚਲੋ ਦੇਖਣ ਵਾਲੇ ਦੇਖ ਲੈਂਦੇ ਆ। ਸੋ ਆਪਾਂ ਮਿਲਦੇ ਹਾਂ ਜੀ ਹੁਣ ਨੈਕਸਟ ਵਲੌਗ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।